Sangrur Aam Aadmi party ਦੀ ਕੈਪੀਟਲ ਮੰਨਿਆ ਜਾਂਦਾਗਾ। ਇਸ ਲਈ ਲੋਕਾਂ ਨੇ ਸਾਡੀ ਇਹ ਸਾਫ਼ ਸੁਥਰੀ ਰਾਜਨੀਤੀ ਉੱਤੇ ਮੋਹਰ ਲਾਈ ਆ। ਲੋਕਾਂ ਨੇ ਇਸ ਗੱਲ
ਕੁਝ ਜਿਵੇਂ ਸ਼ੁਰੂ 'ਚ ਕਿਹਾ ਗਿਆ ਸੀਗਾ ਵੀ ਤੇਰਾਂ ਜ਼ੀਰੋ ਦਾ ਮੁਕਾਬਲਾ ਜਿਹੜਾ ਹੋਊਗਾ, ਤਿੰਨ ਸੀਟਾਂ ਤੇ ਪਾਰਟੀ ਸਿਮਟ ਗਈ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਨੂੰ?
ਜਿਹੜੀ ਲੜਾਈ ਸੀਗੀ ਉਹ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਸੀਗੀ ਸੀਗਾ। ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਤੋਂ ਭਾਰਤੀ ਜਨਤਾ ਪਾਰਟੀ ਦਾ ਲਗਭਗ ਸਫਾਇਆ ਹੋ ਗਿਆ।
ਦੇ ਵਿੱਚ ਦਿੜਬਾ ਹਲਕੇ ਦੇ ਵਿੱਚ ਤੁਸੀਂ ਬਹੁਤ ਮਿਹਨਤ ਕੀਤੀ ਹੈ ਤੇ ਮਾਰਜਨ ਵੀ ਲੋਕਾਂ ਨੇ ਫਤਵਾ ਵੀ ਬਹੁਤ ਵੱਡਾ ਦਿੱਤਾ ਹੈ। ਦਿੜਬੇ ਹਲਕੇ ਦੀ ਲੀਡ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਮੈਂ ਜੇ ਸੱਤ ਜਨਮ ਵੀ ਲੈ ਲਾਂ ਤਾਂ ਵੀ ਮੈਂ ਜਿਹੜਾ ਉਹਨਾਂ ਨੇ ਮੇਰੇ ਤੇ ਕਰਜ਼ਾ ਚੜਾਇਆ ਗਿਆ ਇਹ ਉਤਾਰ ਨਹੀਂ ਸਕਦਾਗਾ। ਸਾਰੇ ਸਾਡੇ ਵਰਕਰ ਸਾਹਿਬਾਨ ਦਾ, ਸਾਰੇ ਵਲੰਟੀਅਰ ਦਾ, ਸਾਰੇ ਸਰਪੰਚ, ਪੰਚ, ਨੰਬਰਦਾਰ ਜਿਨ੍ਹਾਂ ਨੇ ਬਹੁਤ ਸਖਤ ਗਰਮੀ ਦੇ ਅੰਦਰ ਸਖਤ ਮਿਹਨਤ ਕਰਕੇ ਸਾਡੀ ਜਿੱਤ ਯਕੀਨੀ ਬਣਾਈ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾਗਾ ਕਿ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਸਾਡੇ ਨਾਲੋਂ ਕਿਤੇ ਜ਼ਿਆਦਾ ਮਿਹਨਤ ਵਰਕਰ ਸਾਹਿਬਾਨ ਨੇ ਕੀਤੀ, ਲੀਡਰ ਸਾਹਿਬਾਨ ਨੇ ਕੀਤੀ, ਤਾਂ ਜਿਹੜੀ ਜਿੱਤ ਹੈ ਸੰਭਵ ਹੋ ਸਕੀ ਆ। ਸੋ ਮੈਂ ਸਮੁੱਚੀ ਲੀਡਰਸ਼ਿਪ ਦਾ, ਸਾਰੇ ਵਰਕਰ ਸਾਹਿਬਾਨ ਦਾ ਇੱਕ ਵਾਰ ਫਿਰ ਧੰਨਵਾਦ ਕਰਦਾਗਾ। ਔਰ ਦੋ ਸਾਲਾਂ 'ਚ ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੇ ਨੇਗੇ, ਉਹਨਾਂ ਉੱਤੇ ਲੋਕਾਂ ਨੇ ਮੋਹਰ ਲਾਈ ਆ। ਸੋ ਮੈਂ ਸਮਝਦਾਗਾ ਇੱਕ ਬਹੁਤ ਇਤਿਹਾਸਕ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸੰਗਰੂਰ ਤੋਂ ਹੋਈ ਆ। ਸੰਗਰੂਰ ਆਮ ਆਦਮੀ ਪਾਰਟੀ ਦੀ ਕੈਪੀਟਲ ਮੰਨਿਆ ਜਾਂਦਾਗਾ। ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨਿਆ ਜਾਂਦਾਗਾ। ਸੋ ਰਾਜਧਾਨੀ ਵਾਲਾ ਗੜ੍ਹ ਕਿਤੇ ਨਾ ਕਿਤੇ ਪਹਿਲਾਂ ਟੁੱਟ ਗਿਆ ਸੀ, ਦੁਬਾਰਾ ਉਸੇ ਲੀਡ ਦੇ ਨਾਲ, ਉਸੇ ਜੋਸ਼ ਦੇ ਨਾਲ ਦੁਬਾਰਾ ਜਿਹੜਾ ਉਹ ਕਾਇਮ ਕੀਤਾਗਾ। ਸੋ ਸਾਰੇ ਸਾਥੀਆਂ ਦਾ ਧੰਨਵਾਦ।
ਸੰਗਰੂਰ ਦਾ ਤੁਸੀਂ ਰਾਜਧਾਨੀ ਕਿਹਾ, ਕਿਲ੍ਹਾ ਮੰਨਿਆ ਗਿਆ ਹੈਗਾ ਆਮ ਆਦਮੀ ਪਾਰਟੀ ਦਾ, ਤਾਂ ਇਹਨੂੰ ਕਿਲ੍ਹੇ ਨੂੰ ਢਾਉਣ ਲਈ ਵੀ ਵਿਰੋਧੀ ਪਾਰਟੀਆਂ ਨੇ ਪੂਰਾ ਜ਼ੋਰ ਲਾਇਆ ਹੋਇਆ ਸੀਗਾ, ਕਿਸ ਤਰ੍ਹਾਂ ਦੇਖਿਆ
ਦੇਖੋ, ਸਾਰੀਆਂ ਵਿਰੋਧੀ ਪਾਰਟੀਆਂ ਨੇ ਆਪਣਾ ਆਪਣਾ ਜ਼ੋਰ ਲਾਇਆ, ਆਪਣੇ ਆਪਣੇ ਸਾਧਨ ਵਰਤੇ, ਪਰ ਲੇਕਿਨ ਅਸੀਂ ਸੱਚ ਤੇ ਖੜੇ ਰਹੇ। ਅਸੀਂ ਨਾ ਕੋਈ ਨਾ ਕੋਈ ਗੈਰ ਕਾਨੂੰਨੀ ਕੰਮ ਕੀਤਾ, ਨਾ ਕਿਸੇ ਨੂੰ ਸ਼ਰਾਬ ਪਿਲਾਈ, ਨਾ ਕਿਤੇ ਕੋਈ ਗਲਤ ਕੰਮ ਕੀਤਾ, ਬਲਕਿ ਸੱਚ ਦੀ ਗੱਲ ਕਰਦੇ ਰਹੇ, ਲੋਕਾਂ ਨੂੰ ਅਪੀਲ ਕਰਦੇ ਰਹੇ। ਲੋਕਾਂ ਨੇ ਸਾਡੀ ਇਹ ਸਾਫ਼ ਸੁਥਰੀ ਰਾਜਨੀਤੀ ਉੱਤੇ ਮੋਹਰ ਲਾਈ ਆ। ਲੋਕਾਂ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਆਮ ਆਦਮੀ ਪਾਰਟੀ ਵਾਲੇ ਨਾ ਹੱਲੜ ਗੁੱਲੜ ਕਰਦੇ ਨੇ, ਨਾ ਕੋਈ ਕਿਸੇ ਨੂੰ ਡਰਾਉਂਦੇ ਨੇ, ਨਾ ਧਮਕਾਉਂਦੇ ਨੇ, ਬਲਕਿ ਇਮਾਨਦਾਰੀ ਨਾਲ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕਰਦੇ ਨੇ। ਸੋ ਉਸ ਇਮਾਨਦਾਰੀ ਤੋਂ ਮੈਂ ਸਮਝਦਾ ਬੂਰ ਪਿਆਗਾ। ਸੋ ਇਮਾਨਦਾਰੀ ਜਿਹੜੀ ਹੈ ਸਾਡੀ ਇਸੇ ਤਰ੍ਹਾਂ ਜਾਰੀ ਰਹੂਗੀ, ਅਸੀਂ ਇਮਾਨਦਾਰੀ ਦਾ ਪੱਲਾ ਨਹੀਂ ਛੱਡਦੇ।
ਕੀ ਕੁਝ ਜਿਵੇਂ ਸ਼ੁਰੂ 'ਚ ਕਿਹਾ ਗਿਆ ਸੀਗਾ ਵੀ ਤੇਰਾਂ ਜ਼ੀਰੋ ਦਾ ਮੁਕਾਬਲਾ ਜਿਹੜਾ ਹੋਊਗਾ, ਤਿੰਨ ਸੀਟਾਂ ਤੇ ਪਾਰਟੀ ਸਿਮਟ ਗਈ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਨੂੰ?
ਦੇਖੋ, ਬਹੁਤ ਸਾਰੇ ਕੰਮ ਕੀਤੇ ਸੀਗੇ। ਇਹ ਜਿਹੜੀ ਲੜਾਈ ਸੀਗੀ ਉਹ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਸੀਗੀ। ਦੇਸ਼ ਦੇ ਅੰਦਰ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਸੀ ਔਰ ਦੂਜੇ ਪਾਸੇ ਇੰਡੀਆ ਅਲਾਇੰਸ ਸੀਗਾ। ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਤੋਂ ਭਾਰਤੀ ਜਨਤਾ ਪਾਰਟੀ ਦਾ ਲਗਭਗ ਸਫਾਇਆ ਹੋ ਗਿਆ। ਪੰਜਾਬ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਦਰਕਿਨਾਰ ਕੀਤਾਗਾ, ਹਰਾਇਆਗਾ। ਸੋ ਮੈਂ ਸਮਝਦਾ ਸੰਵਿਧਾਨ ਨੂੰ ਬਚਾਉਣ ਵਾਲੀਆਂ ਤਾਕਤਾਂ ਜਿਹੜੀਆਂ ਨੇ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ।
ਐਜ ਏ ਮੰਤਰੀ ਤੁਸੀਂ ਕਿਵੇਂ ਦੇਖਦੇ ਹੋ, ਸੰਵਿਧਾਨ ਨੂੰ ਬਚਾਉਣ ਦੀ ਗੱਲ ਕਰਦੇ ਸੀਗੇ, ਕਿਤੇ ਨਾ ਕਿਤੇ ਤੁਸੀਂ ਸਫਲ ਵੀ ਹੋਏ ਹੋ, ਅਲਾਇੰਸ ਪਾਰਟੀ ਹੈ ਜਿਹੜੀ ਇੰਡੀਆ ਪਾਰਟੀ ਉਹ ਸਫਲ ਵੀ ਹੋਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਲੋਕਾਂ ਦੀ ਜਿੱਤ ਹੋਈ ਆ।
ਇਤਿਹਾਸਕ ਜਿਹੜੀ ਜਿੱਤ ਹੋਈ ਆ, ਲੋਕਾਂ ਦੀ ਜਿੱਤ ਹੋਈ ਆ। ਪੰਜਾਬ ਦੇ ਲੋਕ ਹਮੇਸ਼ਾ ਹੀ ਅੱਗੇ ਹੋ ਕੇ ਲੜਾਈ ਲੜਦੇ ਨੇਗੇ, ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਲੜਾਈ ਸੀ ਜਾਂ ਜਿਹੜੀ ਵੀ ਲੜਾਈ ਜਾਂ ਜਿਹੜੀ ਵੀ ਕੋਈ ਦੇਸ਼ ਦੇ ਉੱਤੇ ਕੋਈ ਵੀ ਚੀਜ਼ ਆ ਕੇ ਹਮਲਾਵਰ ਹੁੰਦੀ ਆ, ਔਰ ਮੈਂ ਸਮਝਦਾ ਪੰਜਾਬ ਜਿਹੜਾ ਸਭ ਤੋਂ ਅੱਗੇ ਹੁੰਦਾ ਰੋਕਣ ਦੇ ਵਿੱਚ। ਜੇ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੋਇਆ ਤਾਂ ਅੱਜ ਪੰਜਾਬ ਦੇ ਲੋਕ ਅੱਗੇ ਆਏ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਪੰਜਾਬ 'ਚੋਂ ਹਰਾ ਕੇ ਤੋਰਿਆ ਗਿਆ। ਇਹਦੀ ਲੜਾਈ ਦੀ ਸ਼ੁਰੂਆਤ ਜਿਹੜੀ ਆ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕੀਤੀ ਸੀ। ਉਹਨਾਂ ਨੇ ਨਾਅਰਾ ਦਿੱਤਾ ਸੀਗਾ ਕਿ ਦੇਸ਼ ਬਚਾਓ, ਲੋਕਤੰਤਰ ਬਚਾਓ, ਸੰਵਿਧਾਨ ਬਚਾਓ। ਉਹ ਨਾਅਰੇ ਉੱਤੇ ਮੈਂ ਸਮਝਦਾ ਪੰਜਾਬ ਦੇ ਲੋਕ ਖਰੇ ਉਤਰੇ ਨੇ।
ਤੇ ਮੰਤਰੀ ਸਾਹਿਬ, ਅਖੀਰ ਦੇ ਵਿੱਚ ਦਿੜਬਾ ਹਲਕੇ ਦੇ ਵਿੱਚ ਤੁਸੀਂ ਬਹੁਤ ਮਿਹਨਤ ਕੀਤੀ ਹੈ ਤੇ ਮਾਰਜਨ ਵੀ ਲੋਕਾਂ ਨੇ, ਫਤਵਾ ਵੀ ਬਹੁਤ ਵੱਡਾ ਦਿੱਤਾ ਹੈ। ਦਿੜਬੇ ਹਲਕੇ ਦੀ ਲੀਡ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਦਿੜਬੇ ਹਲਕੇ ਦੇ ਹਰੇਕ ਪਿੰਡ ਦੇ ਅੰਦਰ, ਹਰੇਕ ਬੂਥ ਦੇ ਅੰਦਰ ਸਾਡੇ ਸਾਰੇ ਵਲੰਟੀਅਰ ਸਾਥੀਆਂ ਨੇ ਸਾਡੇ ਭਰਾ ਬਣ ਕੇ, ਸਾਡੀਆਂ ਭੈਣਾਂ ਬਣ ਕੇ, ਸਾਡੇ ਵੱਡੇ ਭਰਾ ਬਣ ਕੇ, ਛੋਟੇ ਭਰਾ ਬਣ ਕੇ, ਨਾ ਕਿਸੇ ਨੇ ਸੋਚਿਆ ਕਿ ਮੈਂ ਸਰਪੰਚ ਆ, ਪੰਚ ਆ, ਨਾ ਕਿਸੇ ਨੇ ਸੋਚਿਆ ਕਿ ਮੈਂ ਸਾਬਕਾ ਸਰਪੰਚ ਆ, ਪੰਚ ਆ, ਬਟ ਲੇਕਿਨ ਬਲਕਿ ਮੇਰਾ ਸਾਥ ਭਰਾਵਾਂ ਵਾਂਗੂ ਦਿੱਤਾ ਗਾ। ਇਹੀ ਕਾਰਨ ਹੈ ਕਿ ਵੱਡੀ ਲੀਡ ਜਿਹੜੀ ਆ ਉਹ ਦਿੜਬੇ ਤੋਂ ਹੋਈ ਆ। ਮੈਂ ਸਾਰੇ ਦਿੜਬੇ ਨਿਵਾਸੀਆਂ ਦਾ, ਹਰੇਕ ਬੰਦੇ ਦਾ ਬਹੁਤ ਬਹੁਤ ਧੰਨਵਾਦ ਕਰਦਾਗਾ। ਔਰ ਮੈਂ ਸਮਝਦਾ ਮੈਂ ਜੇ ਸੱਤ ਜਨਮ ਵੀ ਲੈ ਲਾਂ ਤਾਂ ਵੀ ਮੈਂ ਜਿਹੜਾ ਉਹਨਾਂ ਨੇ ਮੇਰੇ ਤੇ ਕਰਜ਼ਾ ਚੜਾਇਆ ਗਿਆ ਇਹ ਉਤਾਰ ਨਹੀਂ ਸਕਦਾਗਾ। ਸੋ ਮੈਂ ਬਾਰ-ਬਾਰ ਸਾਰਿਆਂ ਦਾ ਧੰਨਵਾਦ ਕਰਦਾ।
ਇੰਡੀਆ ਗੱਠ
ਸੰਗਰੂਰ ਸੀਟ ਪਹਿਲੀ ਵਾਰੀ ਹੋਈ ਹੈ ਜੀ ਕਿ ਸੱਤਾਰੂੜ ਪਾਰਟੀ ਨੂੰ ਮਿਲੀ ਹੈ, ਮੌਜੂਦਾ ਸਰਕਾਰ ਨੂੰ ਮਿਲੀ ਹੈ, ਅੱਗੇ ਕਦੇ ਵੀ ਨਹੀਂ ਹੋ ਸਕਿਆ।
ਦੇਖੋ, ਆਮ ਆਦਮੀ ਪਾਰਟੀ ਤਾਂ ਜਿਹੜੇ ਜਿਹੜੀਆਂ ਕੋਈ ਗਲਤ ਧਾਰਾਵਾਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਤੋੜਨ ਚ ਮਾਹਰ ਆ। ਪਹਿਲਾਂ ਕਹਿੰਦੇ ਸੀਗੇ ਕਿ ਦੂਜੀ ਵਾਰ ਐਮਪੀ ਨਹੀਂ ਬਣਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੂਜੀ ਵਾਰ ਐਮਪੀ ਬਣੇ। ਹੁਣ ਕਿਹਾ ਜਾਂਦਾ ਸੀਗਾ ਕਿ ਜਿਹਦੀ ਸਰਕਾਰ ਹੋਵੇ ਤਾਂ ਐਮਪੀ ਨਹੀਂ ਬਣਦਾ, ਹੁਣ ਜਿਹਦੀ ਸਰਕਾਰ ਆ ਸਾਡੀ, ਸਾਡਾ ਹੀ ਐਮਪੀ ਆ। ਸੋ ਮੈਂ ਸਮਝਦਾ ਨਵੇਂ ਕੀਰਤੀਮਾਨ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਸਥਾਪਿਤ ਕਰ ਰਹੀ ਹੈ।
ਇੱਕ ਇੰਡੀਆ ਗੱਠਜੋੜ ਨੇ ਕਾਫੀ ਵੱਡਾ ਮੁਕਾਬਲਾ ਦਿੱਤਾ ਜੀ ਬੀਜੇਪੀ ਨੂੰ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੀ ਸੈਂਟਰ ਪੱਧਰ ਤੇ ਜਿਹੜੀ ਜਿੱਤ ਹੋਈ ਹੈ?
ਦੇਖੋ, ਹਜੇ ਤਾਂ ਕਾਫੀ ਸਾਰਾ ਰਾਜਨੀਤਿਕ ਉਥਲ-ਪੁਥਲ ਹੋਣਾਗਾ, ਹਜੇ ਕੋਈ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਨਹੀਂ ਬਣੀ, ਹਜੇ ਉਥਲ-ਪੁਥਲ ਕਾਫੀ ਸਾਰਾ ਹੋਣਾਗਾ। ਸੋ ਸਾਨੂੰ ਹਜੇ ਵੇਟ ਕਰਨੀ ਚਾਹੀਦੀ ਹੈ, ਕਿਉਂਕਿ ਦੇਸ਼ ਦੀ ਜਿਹੜੇ ਵੱਡੇ ਰਾਜਨੇਤਾ ਨੇ, ਵੱਡੇ ਸਿਆਸੀ ਪਾਰਟੀਆਂ ਨੇਗੀਆਂ, ਉਹ ਆਪਦਾ ਵਿਚਾਰ ਮੰਥਨ ਕਰ ਰਹੀਆਂ ਨੇਗੀਆਂ। ਹਜੇ ਉਸ ਮੰਥਨ ਚੋਂ ਕੀ ਨਿਕਲਦਾ ਹੈ ਸੋਚਣ ਦਾ ਵਿਸ਼ਾ ਗਾ, ਉਹਨੂੰ ਟਾਈਮ ਲੱਗੂਗਾ। ਸੋ ਮੈਂ ਸਮਝਦਾ ਕਾਫੀ ਕੁਝ ਦੇਸ਼ ਦੇ ਅੰਦਰ ਬਦਲਣ ਵਾਲਾ।